ਹਾਂ ਵੀ ਦੋਸਤੋ, ਅੱਜ ਦੇ ਬਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਆਪਾਂ ਤੁਹਾਨੂੰ ਸਾਰੇ ਜਾਨਵਰ ਦਿਖਾਉਂਦੇ ਹਾਂ। ਅੱਜ ਫੇਰ ਆਪਾਂ ਆ ਗਏ ਬਜਰੀ ਤੋਤਿਆਂ ਕੋਲੇ। ਇਹਨਾਂ ਨੇ ਤੜਕੀ ਉੱਠਣ ਸਾਰ ਚੀਂ ਚੀਂ ਲਾਈ ਹੋਈ ਸੀ। ਆਪਾਂ ਇਹਨਾਂ ਲਵੇ ਆ ਗਏ, ਇਹਨਾਂ ਨੂੰ ਆਪਾਂ ਨੇ ਦਾਣੇ ਪਾਏ ਵੀ ਇਹ ਚੁੱਪ ਕਰ ਜਾਣ, ਇਹਨਾਂ ਨੂੰ ਭੁੱਖ ਲੱਗੀ ਹੋਊਗੀ। ਜਾਨਵਰਾਂ ਦਾ ਵੀ ਖਿਆਲ ਰੱਖਣਾ ਚਾਹੀਦਾ। ਇਹ ਤੋਂ ਬਾਅਦ ਆਪਾਂ ਬਰੂਨਾ ਦੇ ਕਤੂਰਿਆਂ ਕੋਲੇ ਆ ਗਏ ਤੇ ਇਹਨੇ ਬਰੂਨਾ ਨੇ ਪਿੰਜਰੇ ਦੇ ਵਿੱਚ ਗੰਦ ਪਾ ਰੱਖਿਆ ਸੀ। ਇਹ ਤੋਂ ਬਾਅਦ ਆਪਾਂ ਇਹਨਾਂ ਨੂੰ ਚਾਰੇ ਕਤੂਰਿਆਂ ਨੂੰ ਬਾਹਰ ਕੱਢ ਕੇ ਕੱਪੜੇ ਦੇ ਉੱਤੇ ਧਰਤਾ, ਸਫਾਈ ਕਰਕੇ ਕੱਲੇ ਕੱਲੇ ਦੀ। ਫਿਰ ਆਪਾਂ ਇਹਨਾਂ ਨੂੰ ਮਹਾ 5-6 ਮਿੰਟ ਧੁੱਪ ਲੱਗ ਜਾਣ ਦੇ, ਫਿਰ ਦੁਬਾਰੇ ਪਿੰਜਰੇ ਦੇ ਵਿੱਚ ਧਰ ਦਾਂਗੇ। ਇਹ ਤਿੰਨ ਦੀਆਂ ਅੱਖਾਂ ਖੁੱਲ੍ਹੀਆਂ ਨਹੀਂ ਹਲੇ, ਇੱਕ ਦੀਆਂ ਖੁੱਲ੍ਹ ਗਈਆਂ। ਦੇਖੋ ਬਰੂਨਾ ਕਿਵੇਂ ਆਪਣੇ ਬੱਚਿਆਂ ਨੂੰ ਪਿਆਰ ਕਰਦੀ ਹੈ। ਮਾਂ ਹੁੰਦੀ ਹੈ ਮਾਂ, ਉਹ ਕਰਮਾਂ ਵਾਲਿਓ, ਕਿਸੇ ਨੇ ਸਹੀ ਕਿਹਾ, ਮਾਂ ਤੋਂ ਬਿਨਾਂ ਕੋਈ ਨਹੀਂ ਕਿਸੇ ਨੂੰ ਲਾਡ ਲਡਾਉਂਦਾ। ਮਾਂ ਦੇ ਲਈ ਲਾਇਕ ਜ਼ਰੂਰ ਕਰ ਦਿਓ। ਤੇ ਫਿਰ ਆਪਾਂ ਆ ਗਏ ਬਿੱਲੀਆਂ ਕੋਲੇ। ਬਿੱਲੀਆਂ, ਇਹ ਜੋੜਾ ਬਿੱਲੀਆਂ ਦਾ। ਇਹ ਤੋਂ ਬਾਅਦ ਇੱਕ ਬਿੱਲੀ ਦਾ ਆਪਾਂ ਨੇ ਹੱਥ ਧਰਿਆ ਸਿਰ ਤੇ, ਦੂਜੀ ਬਿੱਲੀ ਡਰ ਕੇ ਭੱਜ ਗਈ। ਆਪਾਂ ਉਹਦੇ ਲਈ ਫਿਰ ਉੱਧਰਲੇ ਪਾਸੇ ਵੀ ਗਏ ਵੀ ਜੇ ਆ ਜੇ, ਪਰ ਆਪਾਂ ਇਹਨਾਂ ਕੋਲੇ ਬਹੁਤ ਘੱਟ ਆਉਂਦੇ ਹਾਂ ਤੇ ਵੀਡੀਓ ਬਣਾਉਣ ਆ ਗਏ। ਹੁਣ ਆਪਾਂ ਇਹਨਾਂ ਲਵੇ ਰੋਜ਼ ਵੀਡੀਓ ਬਣਾਉਣ ਆਇਆ ਕਰਾਂਗੇ ਤੇ ਫਿਰ ਡਰਨੋਂ ਹਟ ਜਾਣਗੀਆਂ, ਫਿਰ ਨਹੀਂ ਡਰਨੇ। ਫਿਰ ਆਪਾਂ ਕਪਤਾਨ ਕੋਲੇ ਚਲੇ ਗਏ। ਕਪਤਾਨ ਦਿਨੇ ਬਾਹਰ ਫਿਰਦਾ ਰਹਿੰਦਾ, ਸਾਰਾ ਦਿਨ ਥੱਕਿਆ ਹੁੰਦਾ ਤਾਂ ਪਿਆ। ਫਿਰ ਆਪਾਂ ਬੱਕਰੀ ਕੋਲੇ ਆ ਗਏ, ਇਹਨੂੰ ਵੀ ਆਪਾਂ ਬਾਹਰ ਕੱਢਦੇ ਹਾਂ। ਅੱਜ ਦਾ ਬਲੌਗ ਇੰਨਾ ਹੀ ਕਾਫੀ ਹੈ। ਹੋਰ ਬਲੌਗ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।